ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਨਾਭਾ ਪੁਲਿਸ ਦੇ ਵੱਲੋਂ 478 ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ। ਤੇ ਦੱਸ ਦਈਏ ਕਿ ਨਾਭਾ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ, ਜਿਸ ਦੇ ਆਧਾਰ ਤੇ ਉਹਨਾਂ ਦੇ ਵੱਲੋਂ ਜਦ ਤਲਾਸ਼ੀ ਲਈ ਗਈ ਹੈ ਤਾਂ ਉਸ ਜਗ੍ਹਾ ਤੇ ਕਾਰਤੂਸ ਪਏ ਮਿਲੇ ਨੇ। ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਜਾ ਕੇ ਜਦ ਵੇਖਿਆ ਗਿਆ ਤੇ ਕਾਰਤੂਸਾਂ ਦੀ ਬਰਾਮਦਗੀ ਹੋਈ ਹੈ। ਹਾਲਾਂਕਿ ਹੁਣ ਇਹਨਾਂ ਨੂੰ ਜਾਂਚ ਵਾਸਤੇ ਭੇਜਿਆ ਜਾਵੇਗਾ ਤਾਂ ਜੋ ਪੂਰੀ ਜਾਣਕਾਰੀ ਜਿਹੜੀ ਹੈ ਉਹ ਸਾਹਮਣੇ ਆ ਸਕੇ। ਤਾਂ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਨਾਭਾ ਤੋਂ ਗੁਰਪ੍ਰੀਤ ਸਿੰਘ ਬਰਸਟ ਦੀ ਰਿਪੋਰਟ।
ਕੱਲ੍ਹ ਸ਼ਾਮ ਨੂੰ ਇੱਕ ਪਰਚਾ ਦਰਜ ਕੀਤਾ, FIR number 75 ਹੈਗਾ ਜੀ।
ਜੀ।
ਤੇ 25 54 59 ਦੇ ਅਸੀਂ FIR ਦਰਜ ਕੀਤੀ ਆਰਮਜ਼ ਐਕਟ ਤੇ, ਜਿਹਦੇ ਵਿੱਚ 478 ਜਿਹੜੇ ਸਾਨੂੰ ਰੌਂਦ ਜਿਹੜੇ ਹੈਗੇ ਨੇ ਬਰਾਮਦ ਹੋਏ ਨੇ। ਇਹ ਰੌਂਦ ਦੀ ਜਿਹੜੀ ਕੰਡੀਸ਼ਨ ਹੈ, ਇਹ ਜਿੰਦਾ ਕਾਰਤੂਸ ਨੇ, ਪਰ ਇਹ ਹੈ ਵੀ ਇਹ ਕਾਫੀ ਚਿਰ ਤੇ ਜਿਹੜੇ ਐ ਲੱਗਦਾ ਸੀ ਵੀ ਇਹ ਡੰਪਡ ਕਿਤੇ ਕਿਤੇ ਡੰਪ ਹੋਏ ਹੋਏ ਸੀ ਤੇ ਜਿਵੇਂ ਦੱਬੇ ਹੋਏ ਸੀ। ਐਕਚੁਅਲੀ ਸਾਡੀ ਮੁਖਬਰੀ 'ਤੇ ਅਸੀਂ ਪਰਚਾ ਦਿੱਤਾ ਹੈ। ਸਾਡੇ ਮੁਖਬਰ ਤੋਂ ਕਿਤੋਂ ਅੱਗੇ ਪਤਾ ਲੱਗਿਆ ਕਿਤੇ, ਤੇ ਉੱਥੋਂ ਸਾਨੂੰ ਜਗ੍ਹਾ ਤੋਂ ਇੱਕ ਖੱਡੇ ਪੱਟਾ ਹੋਇਆ ਸੀ, ਖੱਡੇ ਦੇ ਵਿੱਚੋਂ ਅਸੀਂ ਜਿਹੜੇ ਰਿਕਵਰ ਕੀਤੇ ਨੇ।
ਮੁਖਬਰੀ ਦੇ ਆਧਾਰ ਤੇ ਸਰ?
ਮੁਖਬਰੀ ਦੇ ਆਧਾਰ 'ਤੇ ਹੋਇਆ।
ਨਹੀਂ, ਕਾਰਤੂਸ ਨੇ ਸਿਰਫ, ਕੋਈ ਹੋਰ ਤਾਂ ਨਹੀਂ ਇਹਦੇ 'ਚ? ਕਿਸ ਤਰ੍ਹਾਂ?
ਨਹੀਂ, ਕਾਰਤੂਸ ਨੇ ਜੀ। ਅਸੀਂ ਇਸ ਲਈ ਐਕਚੁਅਲੀ ਇਹਨੂੰ ਬੇਸਿਕਲੀ ਕੰਡੀਸ਼ਨ ਇਹਨਾਂ ਦੀ ਐਵੇਂ ਦੀ ਹੈ, ਹੈਗੇ ਇਹ ਲਾਈਵ ਨੇ ਜੀ, ਤੇ ਇਹਨਾਂ ਨੂੰ ਅਸੀਂ ਜਿਹੜਾ ਆਰਟਿਲਰੀ ਵਿੱਚ ਜਿਹੜਾ ਹੈਗਾ ਸਾਡੀ ਹੁੰਦੀ ਹੈ, ਉੱਥੇ ਅਸੀਂ ਇਹਨਾਂ ਨੂੰ ਟੈਸਟ ਵਾਸਤੇ ਭੇਜਾਂਗੇ ਵੀ ਕਿਸ ਚੀਜ਼ 'ਤੇ ਕਰਦੇ ਨੇ ਤੇ ਕਦੋਂ ਦੇ ਮਾਰਕਾ ਨੇ। ਫਿਰ that is the part of the investigation.
ਕਿਹੜੀ ਜਗ੍ਹਾ ਤੋਂ ਸਰ? ਕੀ ਲੱਗਦਾ ਹੈ ਕੋਈ ਹੁਣ ਤੱਕ ਦੀ ਜਿਹੜੀ ਇਹ ਮੋਟੇ ਤੌਰ ਤੇ ਜਿਹੜੀ ਸ਼ੁਰੂਆਤੀ ਦੌਰ ਦੀ ਜਿਹੜੀ ਇਨਵੈਸਟੀਗੇਸ਼ਨ ਹੈ?
ਇਹ ਕਈ ਵਾਰੀ ਤਾਂ ਇਹ ਹੁੰਦਾ ਜੀ, ਜਿਵੇਂ ਥੋੜ੍ਹਾ ਜਿਹਾ ਮੇਰੇ ਜਿਹੜੇ ਸਾਨੂੰ ਪਾਰਟ ਆਫ ਲੱਗਦਾ ਵੀ ਮਿਲਟਰੀ ਏਰੀਆ ਹੈਗਾ, ਵੀ ਇਹ ਜਿਵੇਂ ਅਨਯੂਜ਼ਡ ਕਿਤੇ ਹੋ ਗਿਆ ਜਾਂ ਕਿਤੋਂ ਉੱਥੋਂ ਮਿਸਪਲੇਸ ਹੋ ਸਕਦਾ, ਹੋ ਸਕਦਾ ਵੀ ਕਿਤੋਂ ਇਹ ਸਾਡੇ ਕਿਤੇ ਵੀ ਏਰੀਆ 'ਚ ਮਿਸਪਲੇਸ ਹੋਏ ਹੋਣ, ਕਿਤੇ ਨਾ ਕਿਤੋਂ ਹੋਏ ਹੋਣ। ਇਹਨਾਂ ਦੀ ਵੀ ਜਿਹੜੇ ਅਸੀਂ ਇਨਫੋਰਮੇਸ਼ਨ ਲਵਾਂਗੇ ਜੇ ਕਿਤੋਂ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਚੈੱਕ ਕਰਨ ਲਈ ਇਹ ਹੈਗਾ ਵੀ ਜਿਹੜੇ ਇਹ ਕਾਰਟ੍ਰਿਜਸ ਨੇ, ਇਹ ਬੇਸਿਕਲੀ ਕਿਸ ਚੀਜ਼ ਦੇ ਨੇ ਜੀ। ਇਹਨਾਂ ਨੂੰ ਅਸੀਂ ਜਿਹੜਾ ਹੈਗਾ ਸਾਡੀ ਕੋਤਾਂ ਨੇ ਜਾਂ ਉੱਥੋਂ ਇਹਨੂੰ ਫਿਲੌਰ ਤੋਂ ਜਾਂ ਉੱਥੋਂ ਅਸੀਂ ਇਹਨੂੰ ਸਪੈਸੀਫਾਈ ਕਰਾਂਗੇ ਵੀ ਕਿਸ ਚੀਜ਼ ਦੇ ਕਾਰਤੂਸ ਨੇ। ਫਿਰ ਸਾਡੀ ਨੈਕਸਟ ਇਨਵੈਸਟੀਗੇਸ਼ਨ ਪਰਸਿਊ ਕਰਾਂਗੇ।
ਕਿਹੜੇ ਕਿਹੜੇ ਧਾਰਾ ਲੱਗ ਗਏ ਸਰ ਜਿਹੜਾ ਇਹ
ਇਹ 25 54 59 ਲਾਈ ਹੈ ਜੀ ਇਹਦੇ 'ਤੇ ਐਂਡ ਅਨਨੋਨ 'ਤੇ ਲਾਈ ਹੈ ਅਸੀਂ, ਤੇ ਬਾਕੀ ਇਨਵੈਸਟੀਗੇਸ਼ਨ is going on ਜੀ। ਫਿਰ ਜੇ ਕੋਈ ਫਰਦਰ ਹੋਊਗੀ ਤੁਹਾਨੂੰ ਅਸੀਂ ਦੱਸਾਂਗੇ।
ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਸਰ?
ਪਬਲਿਕ ਨੂੰ ਤਾਂ ਸਾਡੀ ਇਹ ਹੈ ਜੀ ਵੀ ਦੇਖੋ, ਜਿਹੜਾ ਸਾਡਾ ਨਸ਼ਿਆਂ ਵਿਰੁੱਧ ਜਿਹੜਾ ਸਾਡਾ ਚੱਲ ਰਿਹਾ ਜੀ ਮੁਹਿੰਮ ਚੱਲ ਰਹੀ ਹੈ, ਪੰਜਾਬ ਸਰਕਾਰ ਦੀ ਹਦਾਇਤਾਂ ਨੇ, ਤੇ ਅਸੀਂ ਆਪਣੇ DG ਸਾਹਿਬ ਤੇ ਸਾਡੇ SSP ਸਾਹਿਬ ਵਰੁਣ ਸ਼ਰਮਾ ਜੀ, ਉਹਨਾਂ ਦੀ ਹਦਾਇਤਾਂ ਮੁਤਾਬਕ ਅਸੀਂ ਜਿਹੜੇ ਕੰਮ ਕਰ ਰਹੇ ਹਾਂ। ਤੇ ਫਿਰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਨੂੰ ਵੱਧ ਤੋਂ ਵੱਧ ਪਬਲਿਕ ਹੈ ਜਿਹੜੀ ਸਾਨੂੰ ਸਹਿਯੋਗ ਦੇਵੇ, ਸਾਨੂੰ ਇੱਕ ਟੋਲ ਫ੍ਰੀ ਨੰਬਰ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਹੈ ਡਰੱਗ ਅਗੇਂਸਟ ਦਾ ਡਰੱਗਸ, ਵੀ ਜੇ ਕੋਈ ਵੀ ਮੁਖਬਰੀ ਤੁਹਾਡੇ ਕੋਲ ਜਾਂ ਕੋਈ ਸ਼ਾਂਤੀ, ਉਹਦਾ ਨਾਮ ਗੁਪਤ ਰੱਖਿਆ ਜਾਊਗਾ। ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਕਿ ਜਿਹੜਾ ਆਪਾਂ ਇਹ ਨਸ਼ਿਆਂ ਦੇ ਜਿਹੜਾ ਯੁੱਧ ਚੱਲ ਰਿਹਾ, ਇਹਦੇ 'ਚ ਆਪਾਂ ਕਾਮਯਾਬੀ ਹਾਸਲ ਕਰ ਸਕੀਏ।
ਧੰਨਵਾਦ।